ਸਭ ਤੋਂ ਪਹਿਲਾਂ ਈਦ ਮੁਬਾਰਕ। ਹੋਰ ਜੇ ਕੋਈ ਆਉਂਦਾ ਨਾ ਆਪਣਾ, ਅੱਗੋਂ ਦੀ ਲੰਘਾ ਕੇ ਬਿਠਾ ਦਿਓ ਬੰਦੇ। ਪਿੱਛੋਂ ਦੀ ਨਹੀਂ ਆਉਣਾ। ਇੱਕ ਚੇਅਰ ਇੱਧਰ ਹੋਰ ਲਾ ਦਿਓ, ਫਿਰ ਉਦੋਂ ਦੀ ਵਿੱਚ ਡਿਸਟਰਬੈਂਸ ਕਰਨੀ ਹੈ।
ਪਰਾਂ ਕਰਕੇ ਰੱਖ ਦਿਓ, ਜੇ ਆ ਜਾਏਗਾ ਤੇ ਉਹਦਾ ਕਰ ਦਿਓ।
ਇੱਥੇ ਨਾਲ ਦੀ ਉਹਨੂੰ ਬਸ ਨਹੀਂ ਹੋਣਾ। ਪ੍ਰੈਸ ਕਾਨਫਰੰਸ ਹੈ। ਮੈਂ ਸਭ ਤੋਂ ਪਹਿਲਾਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮੀਡੀਆ ਦੇ, ਪ੍ਰਿੰਟ ਦੇ ਔਰ ਇਲੈਕਟ੍ਰੋਨਿਕ ਔਰ ਸੋਸ਼ਲ ਮੀਡੀਆ ਦੇ ਆਏ ਸਾਰੇ ਮੈਂਬਰ ਸਾਹਿਬਾਨ ਦਾ। ਅੱਜ ਦੀ ਈਦ ਦੀ ਮੁਬਾਰਕ ਸਭਨਾਂ ਨੂੰ ਬਹੁਤ ਬਹੁਤ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਲੋਕ ਸਭਾ ਦੇ ਵਿੱਚ ਜਿਸ ਤਰੀਕੇ ਨਾਲ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ, ਜਿਸ ਤਰੀਕੇ ਨਾਲ ਉੱਥੇ ਜਿਹੜੀ ਪ੍ਰੋਸੀਡਿੰਗ ਹੈ ਉਹ ਸੰਵਿਧਾਨ ਦੇ ਮੁਤਾਬਕ ਨਹੀਂ ਹੋ ਰਹੀ, ਉਹਦੇ ਬਾਰੇ ਅਸੀਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਜਾਣਕਾਰੀ ਦੇਣਾ ਚਾਹੁੰਦੇ ਹਾਂ। ਸਭ ਤੋਂ ਵੱਡਾ ਲੋਕਤੰਤਰ ਦਾ ਮੰਦਰ ਹੈ ਲੋਕ ਸਭਾ। ਉਹਦੇ 'ਚ ਸਭ ਤੋਂ ਪਹਿਲਾਂ ਡਿਪਟੀ ਸਪੀਕਰ ਦੀ ਜਿਹੜੀ ਪੋਸਟ ਹੈ, ਆਰਟੀਕਲ 93 ਰਾਹੀਂ ਇਲੈਕਸ਼ਨ ਕਰਾਉਣੀ ਬਹੁਤ ਜ਼ਰੂਰੀ ਹੈ, ਜੋ ਕਿ 2019 ਤੋਂ ਬਾਅਦ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਆਪੋਜੀਸ਼ਨ ਦੇ ਡਿਪਟੀ ਸਪੀਕਰ ਨਹੀਂ ਲਾਇਆ ਗਿਆ ਲੋਕ ਸਭਾ ਦਾ। ਹਮੇਸ਼ਾ ਹੀ ਗੱਲ ਨੂੰ ਟਰਕਾ ਦਿੱਤਾ ਜਾਂਦਾ ਹੈ ਤੇ ਅੱਜ 6 ਸਾਲ ਹੋ ਗਏ ਨੇ ਬਗੈਰ ਡਿਪਟੀ ਸਪੀਕਰ ਦੇ ਲੋਕ ਸਭਾ ਜਿਹੜੀ ਹੈ 2019 ਦੀ ਇਲੈਕਸ਼ਨ ਤੋਂ ਬਾਅਦ ਚੱਲ ਰਹੀ ਹੈ। ਲੋਕ ਸਭਾ ਦੇ ਵਿੱਚ ਜਾਂ ਵਿਧਾਨ ਸਭਾ ਵੀ ਹੋਵੇ, ਜਿਹੜਾ ਆਪੋਜੀਸ਼ਨ ਲੀਡਰ ਹੈ ਉਹਦੀ ਹਾਊਸ ਲੀਡਰ ਤੋਂ ਬਾਅਦ, ਸੱਤਾ ਪਕਸ਼ ਤੋਂ ਬਾਅਦ ਜਿਹੜੀ ਵੱਡੀ ਅਹਿਮ ਭੂਮਿਕਾ ਹੁੰਦੀ ਲੋਕ ਸਭਾ ਨੂੰ ਚਲਾਉਣ ਲਈ ਔਰ ਦੇਸ਼ ਦੇ ਮੁੱਦੇ ਉਠਾਉਣ ਦੀ। ਰਾਹੁਲ ਗਾਂਧੀ ਸਾਡੇ ਮਾਨਯੋਗ ਜਿਹੜੇ ਸਾਡੇ ਲੀਡਰ ਆਫ ਆਪੋਜੀਸ਼ਨ ਨੇ, ਜਦੋਂ ਵੀ ਹਾਊਸ ਦੇ ਵਿੱਚ ਲੋਕ ਮੁੱਦਿਆਂ ਦੇ ਉੱਤੇ ਗੱਲ ਕਰਨਾ ਚਾਹਣ, ਉੱਠ ਕੇ ਖਲੋ ਸਕਦੇ ਔਰ ਸਪੀਕਰ ਦੀ ਡਿਊਟੀ ਬਣਦੀ ਹੈ ਕਿ ਉਹਨਾਂ ਨੂੰ ਮੌਕਾ ਦਿੱਤਾ ਜਾਵੇ ਔਰ ਉਹਨਾਂ ਦੀ ਗੱਲ ਰੱਖੀ ਜਾਵੇ ਔਰ ਰਿਕਾਰਡ ਤੇ ਆਵੇ। ਪਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਬਿਲਕੁਲ ਜਿਹੜਾ ਨਾਂਹ ਪੱਖੀ ਰਵੱਈਆ ਆ, ਉਹ ਸਰਕਾਰ ਵੱਲੋਂ ਕੀਤਾ ਜਾ ਰਿਹਾ। ਜਦੋਂ ਵੀ ਸਾਡੇ ਐਲਓਪੀ ਉੱਠਦੇ ਨੇ, ਨਾ ਉਹਨਾਂ ਨੂੰ ਮਾਈਕ ਦਿੱਤਾ ਜਾਂਦਾ, ਨਾ ਉਹਨਾਂ ਨੂੰ ਟਾਈਮ ਦਿੱਤਾ ਜਾਂਦਾ, ਜਦ ਕਿ ਇਹ ਅਧਿਕਾਰ ਹੈ ਕਨਸਟੀਟਿਊਸ਼ਨ ਦਾ। ਲੀਡਰ ਆਫ ਆਪੋਜੀਸ਼ਨ ਜਦੋਂ ਵੀ ਚਾਹੇ ਉੱਠੇ, ਉਹਨੂੰ ਉਹਦੀ ਗੱਲ ਸੁਣੀ ਜਾਂਦੀ ਹੈ, ਪਰ ਇਹ ਵੀ ਉਹਨਾਂ ਨੇ ਬਿਲਕੁਲ ਬੰਦ ਕਰ ਦਿੱਤਾ ਹੈ।